ਵੀਹ ਕੁ ਸਾਲ ਪਹਿਲਾਂ ਦੀ ਗੱਲ ਹੈ। ਕਿੰਨੇ ਸਾਲ ਪਹਿਲਾਂ ਦੀ ਗੱਲ ਹੈ? ਵੀਹ ਸਾਲ ਪਹਿਲਾਂ ਦੀ। ਮੈਂ ਸੱਤ ਕੁ ਵਰ੍ਹੇ ਦਾ ਸਾਂ, ਮੀਨ ਸੱਤ ਸਾਲਾਂ ਦਾ ਸਾਂ, ਤੇ ਮੇਰੀ ਵੱਡੀ ਭੈਣ ਗਿਆਰਾਂ ਵਰ੍ਹੇ ਦੀ ਸੀ। ਮਤਲਬ ਜੋ ਲੇਖਕ ਹੈ ਸੈਵਨ ਇਅਰਸ ਦਾ ਸੀ ਤੇ ਭੈਣ ਗਿਆਰਾਂ ਇਅਰਸ। ਅਸਾਡਾ ਖੇਤ ਘਰੋਂ ਮੀਲ ਕੁ ਦੀ ਵਿੱਥ 'ਤੇ ਸੀ। ਵਿੱਥ ਮਤਲਬ ਡਿਸਟੈਂਸ, ਮੀਲ ਮਤਲਬ ਨੀਅਰਲੀ ਵਨ ਮੀਲ। ਤੋ one mile, nearly approximately one mile ਦੇ ਡਿਸਟੈਂਸ 'ਤੇ ਸੀ। ਕੀ? ਖੇਤ, ਘਰ ਤੋਂ ਖੇਤ ਦਾ ਡਿਸਟੈਂਸ। ਅੱਧ ਵਿਚਕਾਰੋਂ ਇੱਕ ਜਰਨੈਲੀ ਸੜਕ ਲੰਘਦੀ ਸੀ, ਜਿਸ ਵਿੱਚੋਂ ਜਾਂਗਲੀਆਂ, ਪਠਾਣਾਂ, ਰਾਸ਼ਿਆਂ, ਰਾਸ਼ਿਆਂ ਕੀ ਹੁੰਦਾ? ਰਾਖਸ਼ਾਂ, ਠੀਕ ਹੈ, ਰਾਖਸ਼ਸ ਨੂੰ ਪੰਜਾਬੀ ਵਿੱਚ ਰਾਸ਼ਿਆਂ ਕਿਹਾ ਜਾਂਦਾ ਹੈ, ਅਤੇ ਹੋਰ ਪਰਦੇਸੀਆਂ ਦਾ ਕਾਫੀ ਲਾਂਘਾ ਸੀ। ਮਤਲਬ ਵਿੱਚੋਂ ਇੱਕ ਸੜਕ ਨਿਕਲਦੀ ਸੀ ਜਿਹਦੇ ਵਿੱਚੋਂ ਇਹ ਲੋਕਾਂ ਦਾ ਮੰਨਿਆ ਜਾਂਦਾ ਸੀ ਕਿ ਲਾਂਘਾ ਰਹਿੰਦਾ ਹੈ, ਵੀ ਇਹ ਸਭ ਲੋਕ ਵਿੱਚੋਂ ਨਿਕਲਦੇ ਹਨ। ਕੌਣ ਕੌਣ? ਜਾਂਗਲੀਆਂ, ਨੰਬਰ ਟੂ ਪਠਾਣਾ, ਨੰਬਰ ਥ੍ਰੀ ਰਾਸ਼ਿਆਂ ਤੇ ਨੰਬਰ ਫੋਰ ਹੋਰ ਪਰਦੇਸੀ ਲੋਕ ਦਾ ਲਾਂਘਾ ਸੀ। ਅਸੀਂ ਸਭ ਅਣਜਾਣੇ, ਜਿਨ੍ਹਾਂ ਨੂੰ ਰਾਸ਼ਿਆਂ ਤੋਂ ਘਰ ਬੈਠੇ ਹੀ ਡਰ ਆਉਂਦਾ ਸੀ, ਇਸ ਸੜਕ ਵਿੱਚੋਂ ਦੀ ਕਿਸੇ ਸਿਆਣੇ ਦਾ ਸਾਥ ਤੋਂ ਬਗੈਰ ਲੰਘਣ ਤੋਂ ਬਹੁਤ ਭੈ ਖਾਂਦੇ ਸੀ। ਭੈ ਮਤਲਬ ਡਰ ਜਾਂਦੇ ਸੀ। ਦੇਖੋ ਕੀ ਮਤਲਬ ਹੈ, ਅਸੀਂ ਸਭ ਅਣਜਾਣੇ, ਵੀ ਅਸੀਂ ਸਭ ਜਿਨ੍ਹਾਂ ਨੂੰ ਜ਼ਿਆਦਾ ਇਨਫੋਰਮੇਸ਼ਨ ਨਹੀਂ ਸੀ, ਅਣਜਾਣ ਲੋਕ ਸੀ, ਜਿਨ੍ਹਾਂ ਨੂੰ ਰਾਸ਼ਿਆਂ ਤੋਂ ਘਰ ਬੈਠੇ ਹੀ ਡਰ ਆਉਂਦਾ ਸੀ, ਵੀ ਜਿਨ੍ਹਾਂ ਨੂੰ ਰਾਖਸ਼ਸਾਂ ਦੇ ਨਾਮ ਤੋਂ ਹੀ ਘਰ ਬੈਠੇ ਹੀ ਡਰ ਲੱਗਦਾ ਸੀ, ਇਸ ਸੜਕ ਵਿੱਚੋਂ ਦੀ ਕਿਸੇ ਸਿਆਣੇ ਦੇ ਸਾਥ ਤੋਂ ਬਗੈਰ ਲੰਘਣ ਤੋਂ ਬਹੁਤ ਭੈ ਖਾਂਦੇ ਸਾਂ। ਪਰ ਟੰਟਾ ਇਹ ਸੀ, ਮਤਲਬ ਪ੍ਰੋਬਲਮ ਇਹ ਸੀ ਕਿ ਇੱਕ ਵੇਲੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਜ਼ਰੂਰ ਜਾਣਾ ਪੈਂਦਾ ਸੀ। ਮਤਲਬ ਇਹ ਦੇਖੋ, ਇੱਕੋ ਹੀ ਲਾਈਨ ਆ, ਬਹੁਤ ਲੰਬੀ ਕੀਤੀ ਹੋਈ ਹੈ। ਕੀ ਮਤਲਬ ਹੈ ਕਿ ਜੋ ਬੱਚੇ ਹੈ, ਹੁਣ ਇੱਕ ਸੈਵਨ ਇਅਰਸ ਦਾ ਹੈ ਤੇ ਇੱਕ ਗਿਆਰਾਂ ਸਾਲ ਦੀ ਹੈ। ਮੁੰਡਾ ਜਿਹੜਾ ਸੱਤ ਸਾਲਾਂ ਦਾ ਜੋ ਲੇਖਕ ਹੈ, ਔਰ ਉਹਦੀ ਭੈਣ ਹੈ ਗਿਆਰਾਂ ਸਾਲਾਂ ਦੀ। ਹੁਣ ਇਹਨਾਂ ਦੇ ਪਿਤਾ ਜੀ ਜੋ ਹੈ ਉਹ ਕਿ ਕਿਹੜੇ ਟਾਈਮ ਦੀ ਗੱਲ ਦੱਸ ਰਹੇ? ਵੀਹ ਸਾਲ ਪਹਿਲਾਂ ਦੀ। ਇਹਨਾਂ ਦੇ ਪਿਤਾ ਜੀ ਕਿਸਾਨ ਸੀ, ਕਿਸਾਨ, ਤੇ ਉਹਨਾਂ ਨਾਲ ਕੰਮ ਕਰਨ ਵਾਲਾ ਮੁੰਡਾ ਸੀ ਜਿਹੜਾ ਕਾਮਾ ਸੀ। ਉਹ ਦੋਨੋਂ ਜਣਿਆਂ ਦੀ ਰੋਟੀ ਦੇਣ ਇਹਨਾਂ ਨੂੰ ਘਰੋਂ ਖੇਤ ਜਾਣਾ ਪੈਂਦਾ ਸੀ ਤੇ ਖੇਤ ਅਤੇ ਘਰ ਦੇ ਵਿੱਚ ਇੱਕ ਮੀਲ ਦਾ ਇੱਕ ਮੀਲ ਦੀ ਵਿੱਥ ਸੀ, ਯਾਨੀ ਇੱਕ ਮੀਲ ਦਾ ਡਿਸਟੈਂਸ ਸੀ। ਤੇ ਕਹਿੰਦੇ ਕਿ ਉਹ ਉਹ ਜਿਹੜੀ ਸੜਕ ਸੀ ਨਾ, ਉੱਥੇ ਇੱਦਾਂ ਮੰਨਿਆ ਜਾਂਦਾ ਸੀ ਕਿ ਰਾਸ਼ਿਆਂ, ਪਠਾਣਾਂ, ਜਾਂਗਲੀਆਂ ਇਹ ਸਭ ਦਾ ਲਾਂਘਾ ਰਹਿੰਦਾ ਹੈ, ਵੀ ਇਹ ਸਭ ਆਉਂਦੇ ਜਾਂਦੇ ਰਹਿੰਦੇ ਉੱਥੇ। ਤੇ ਕਹਿੰਦੇ ਸਾਡੇ ਵਰਗੇ ਲੋਕ ਤਾਂ ਘਰ ਬੈਠੇ ਹੀ ਰਾਖਸ਼ਸਾਂ ਤੋਂ ਲੜਦੇ ਡਰਦੇ ਰਹਿੰਦੇ ਸੀ। ਤੇ ਉਸ ਸੜਕ ਤੋਂ ਨਿਕਲਣਾ, ਤੇ ਬਹੁਤ ਹੀ ਪ੍ਰੋਬਲਮ ਵਾਲਾ ਕੰਮ ਸੀ। ਪਰ ਪ੍ਰੋਬਲਮ ਇਹ ਸੀ ਕਿ ਦਿਨ ਵਿੱਚ ਇੱਕ ਟਾਈਮ ਤਾਂ ਉੱਥੇ ਜਾਣਾ ਹੀ ਪੈਂਦਾ ਸੀ। ਕਿਉਂ? ਕਿਉਂਕਿ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਜ਼ਰੂਰ ਜਾਣਾ ਪੈਂਦਾ ਸੀ ਅਤੇ ਸਾਡੀ ਅਵਸਥਾ, ਮਤਲਬ ਸਾਡੀ ਕੰਡੀਸ਼ਨ, ਹਰ ਰੋਜ਼ ਇੱਕ ਮੁਸ਼ਕਿਲ ਘਾਟੀ ਲੰਘਣ ਵਾਲੀ ਹੁੰਦੀ ਸੀ। ਮਤਲਬ ਸਾਡੀ ਕੰਡੀਸ਼ਨ ਇੱਦਾਂ ਹੁੰਦੀ ਸੀ ਵੀ ਇੱਕ ਇਹ ਵਾਲੀ ਜਿਹੜੀ ਸੜਕ ਹੈ, ਇਹ ਪਾਰ ਕਰਨਾ ਕਿਹਦੇ ਵਾਂਗ ਸੀਗੀ? ਇੱਕ ਮੁਸ਼ਕਿਲ ਘਾਟੀ ਨੂੰ ਪਾਰ ਕਰਨ ਦੇ ਵਾਂਗ, ਲੰਘਣ ਦੇ ਵਾਂਗ, ਠੀਕ ਹੈ। ਅਤੇ ਕਹਿੰਦੇ ਅਸੀਂ ਤਾਂ ਘਰ ਬੈਠੇ ਹੀ ਰਾਸ਼ਿਆਂ ਤੋਂ ਬਹੁਤ ਡਰਦੇ ਸੀ ਅਤੇ ਅਸੀਂ ਕੀ ਕੋਸ਼ਿਸ਼ ਕਰਦੇ ਸੀ ਵੀ ਜਦੋਂ ਅਸੀਂ ਉੱਥੋਂ ਨਿਕਲਣਾ ਉਸ ਸੜਕ ਤੋਂ, ਅਤੇ ਕਿਸੇ ਸਿਆਣੇ ਦੇ ਸਾਥ ਤੋਂ ਬਗੈਰ, ਸਿਆਣਾ ਹੁੰਦਾ ਕਿਸੇ ਸੀਨੀਅਰ, ਕੋਈ ਵੱਡੇ ਬੰਦੇ ਦੇ ਸਾਥ ਤੋਂ ਬਗੈਰ ਨਾ ਹੀ ਨਿਕਲੀਏ, ਵੀ ਕੋਈ ਪਿੰਡ ਦਾ ਸਾਡਾ ਆਪਣਾ ਕੋਈ ਵੱਡਾ ਬੰਦਾ ਮਿਲ ਜੇ ਜੋ ਉਸ ਸੜਕ ਤੋਂ ਨਿਕਲਦਾ ਹੋਵੇ ਅਤੇ ਉਹਦੇ ਨਾਲ ਨਾਲ ਹੀ ਅਸੀਂ ਉਸ ਸੜਕ ਨੂੰ ਪਾਰ ਕਰ ਲਈਏ, ਮਤਲਬ ਉਹ ਵਾਲਾ ਰਸਤਾ ਖਤਮ ਕਰ ਲਈਏ, ਠੀਕ ਹੈ। ਹੁਣ ਦੇਖੋ, ਇਹ ਹੁਣ ਸਮਝ ਆਏਗਾ। ਅਸੀਂ ਸਭ ਅਣਜਾਣੇ, ਜਿਨ੍ਹਾਂ ਨੂੰ ਰਾਸ਼ਿਆਂ ਤੋਂ ਘਰ ਬੈਠੇ ਹੀ ਡਰ ਆਉਂਦਾ ਸੀ, ਇੱਕ ਸੜਕ ਵਿੱਚੋਂ ਦੀ ਕਿਸੇ ਸਿਆਣੇ ਦੇ ਸਾਥ ਤੋਂ ਬਗੈਰ ਲੰਘਣ ਤੋਂ ਬਹੁਤ ਭੈ ਖਾਂਦੇ ਸੀ। ਵੀ ਸਿਆਣੇ ਦਾ ਸਾਥ ਦੇ ਬਗੈਰ, ਵੀ ਸਾਨੂੰ ਕਿਸੇ ਸਿਆਣੇ ਦਾ ਸਾਥ ਜੇ ਨਾ ਹੋਏਗਾ ਤਾਂ ਉਸ ਸੜਕ ਨੂੰ ਲੰਘਣ ਤੋਂ ਸਾਨੂੰ ਡਰ ਲੱਗਦਾ ਸੀ। ਪਰ ਪ੍ਰੋਬਲਮ, ਟੰਟਾ ਇਹ ਸੀ ਕਿ ਇੱਕ ਵੇਲੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਜ਼ਰੂਰ ਜਾਣਾ ਪੈਂਦਾ ਸੀ ਅਤੇ ਸਾਡੀ ਕੰਡੀਸ਼ਨ, ਸਾਡੀ ਅਵਸਥਾ ਹਰ ਰੋਜ਼ ਇੱਕ ਮੁਸ਼ਕਿਲ ਘਾਟੀ ਲੰਘਣ ਵਾਲੀ ਹੁੰਦੀ ਸੀ। I hope ਹੁਣ ਸਮਝ ਆ ਗਿਆ ਕਿ ਸਾਡੀ ਕੰਡੀਸ਼ਨ ਇੱਦਾਂ ਹੁੰਦੀ ਸੀ ਕਿ ਅਸੀਂ ਇੱਕ ਬਹੁਤ ਹੀ ਮੁਸ਼ਕਿਲ ਜਿਹੀ ਘਾਟੀ ਨੂੰ ਪਾਰ ਕਰਨਾ ਹੈ। ਅਸੀਂ ਆਮ ਤੌਰ 'ਤੇ ਘਰੋਂ ਹੌਸਲਾ ਕਰਕੇ ਇਕੱਲੇ ਹੀ ਤੁਰ ਪੈਂਦੇ, ਪਰ ਜਦ ਸੜਕ ਤਿੰਨ ਕੁ ਘੁਮਾਓ ਦੀ ਵਿੱਥ 'ਤੇ ਰਹਿ ਜਾਂਦੀ, ਮਤਲਬ ਅਸੀਂ ਕਹਿੰਦੇ ਇਕੱਲੇ ਹੀ ਨਿਕਲ ਜਾਂਦੇ ਸੀ ਇਹ ਦੋਨੋਂ ਬੱਚੇ, ਹੌਸਲਾ ਕਰਕੇ, ਹਿੰਮਤ ਕਰਕੇ ਇਕੱਲੇ ਤੁਰ ਪੈਂਦੇ ਸੀ, ਪਰ ਜਦੋਂ ਕਿੰਨੀ ਸੜਕ ਰਹਿ ਜਾਂਦੀ ਸੀ? ਤਿੰਨ ਕੁ ਘੁਮਾਊ, ਇਹ ਡਿਸਟੈਂਸ ਦੀ ਯੂਨਿਟ ਹੈ, ਤਿੰਨ ਕੁ ਘੁਮਾਓ ਦੀ ਰਹਿ ਜਾਂਦੀ ਸੀ, ਤਾਂ ਨਹਿਰ ਦਾ ਸੂਆ ਟੱਪਣ ਲੱਗੇ ਪਠੋਰੀਆਂ ਵਾਂਕੁਰ ਖਲੋ ਕੇ ਆਸੇ ਆਸੇ ਪਾਸੇ ਤੱਕਣ ਲੱਗ ਜਾਂਦੇ, ਤਾਂ ਜੋ ਕਿਸੇ ਪਿੰਡ ਕਿਸੇ ਪਿੰਡੋਂ ਆਉਂਦੇ ਜਾਂਦੇ ਸਿਆਣੇ ਦੀ ਸ਼ਰਨ ਲੈ ਕੇ ਭੈ ਸਾਗਰ ਨੂੰ ਤਰਨ ਜੋਗੇ ਹੋ ਜਾਈਏ। ਹੁਣ ਇਹ ਕੀ ਕਹਿ ਰਹੇ ਕਿ ਅਸੀਂ ਹਿੰਮਤ ਕਰਕੇ ਇਕੱਲੇ ਤਾਂ ਚੱਲ ਪੈਂਦੇ ਸੀ, ਪਰ ਜਦੋਂ ਤਿੰਨ ਕੁ ਘੁਮਾਓ ਦੀ, ਮਤਲਬ ਇਹ ਯੂਨਿਟ ਹੈ, ਤਿੰਨ ਕੁ ਘੁਮਾਓ ਦੀ ਵਿੱਥ ਯਾਨੀ ਡਿਸਟੈਂਸ ਰਹਿ ਜਾਂਦਾ ਸੀ, ਤਾਂ ਨਹਿਰ ਦਾ ਸੂਆ, ਜਿਹੜੀ ਨਹਿਰ ਸੀ ਉਹਦਾ ਸੂਆ ਟੱਪਣ ਲੱਗੇ ਅਸੀਂ ਕੋਸ਼ਿਸ਼ ਕਰਦੇ ਸੀ, ਪਠੌਰੀਆਂ ਵਾਂਗ ਅਸੀਂ ਇਹ ਕੋਸ਼ਿਸ਼ ਕਰਦੇ ਸੀ ਕਿ ਕੋਈ ਪਿੰਡ ਦਾ ਜਾਣ ਪਛਾਣ ਦਾ ਕੋਈ ਵੱਡਾ ਬੰਦਾ ਮਿਲ ਜਾਏ ਜਿਹਦੇ ਨਾਲ, ਪਠੌਰੇ ਕੀ ਹੁੰਦੇ ਆ? ਮੇਮਣੇ, ਯਾਨੀ ਕਿ ਬੱਕਰੀ ਦੇ ਬੱਚੇ। ਅਤੇ ਜਿਵੇਂ ਬੱਕਰੀ ਦੇ ਬੱਚੇ ਇੱਧਰ ਉੱਧਰ ਦੇਖਣ ਲੱਗ ਜਾਂਦੇ ਆ ਨਾ ਕਿ ਕੋਈ ਜੇ ਸੂਆ ਪਾਰ ਕਰਨਾ ਵੀ ਵਾਟਰ ਬੋਡੀ ਪਾਰ ਕਰਨੀ ਹੈ, ਤਾਂ ਇੱਧਰ ਉੱਧਰ ਦੇਖਣ ਲੱਗ ਜਾਂਦੇ, ਕੋਈ ਸਹਾਰਾ ਮਿਲ ਜਾਏ ਤਾਂ ਉਹਦੇ ਨਾਲ ਅਸੀਂ ਪਾਰ ਕਰ ਲਈਏ। ਇੱਦਾਂ ਬੱਚੇ ਵੀ ਪਠੌਰੀਆਂ ਵਾਂਗ, ਮਤਲਬ ਮੇਮਣੇ ਵਾਂਗ ਜਾਂ ਬ ਬੱਕਰੀ ਦੇ ਬੱਚਿਆਂ ਵਾਂਗ ਇੱਧਰ ਉੱਧਰ ਦੇਖਣ ਲੱਗ ਜਾਂਦੇ ਸੀ ਕਿ ਪਿੰਡ ਦਾ ਕੋਈ ਆਉਂਦਾ ਜਾਂਦਾ ਸਿਆਣਾ ਮਿਲ ਜਾਏ ਅਤੇ ਅਸੀਂ ਸਿਆਣਾ ਬੰਦਾ ਮੀਨਸ ਕੋਈ ਸੀਨੀਅਰ ਬੰਦਾ, ਕੋਈ ਵੱਡਾ ਬੰਦਾ ਮਿਲ ਜਾਏ ਅਤੇ ਅਸੀਂ ਉਹਦੀ ਸ਼ਰਨ ਲੈ ਕੇ ਵੀ ਅਸੀਂ ਉਹਦਾ ਸਹਾਰਾ ਲੈ ਕੇ ਜਾਂ ਅਸੀਂ ਉਹਦੇ ਨਾਲ ਹੱਥ ਫੜ ਕੇ ਇਸ ਭੈ ਸਾਗਰ ਨੂੰ, ਭੈ ਸਾਗਰ ਮਤਲਬ ਇਹ ਡਰਾਵਨੀ ਜਗ੍ਹਾ ਨੂੰ, ਇੱਦਾਂ ਦਾ ਸਾਗਰ ਜਿੱਥੇ ਭੈ ਲੱਗਦਾ ਹੋਵੇ, ਮਤਲਬ ਡਰਾਉਣੀ ਜਗ੍ਹਾ ਨੂੰ ਤਰਨ ਜੋਗੇ ਹੋ ਜਾਈਏ, ਯਾਨੀ ਪਾਰ ਕਰਨ ਜੋਗੇ ਹੋ ਜਾਈਏ। ਸਾਨੂੰ ਧਾਰਮਿਕ ਸਿੱਖਿਆ ਵੀ ਕੁਝ ਇਸ ਕਿਸਮ ਦੀ ਮਿਲ ਰਹੀ ਸੀ ਕਿ ਅਜਿਹੇ ਡਰ ਸਾਡੇ ਸੁਭਾਵਾਂ ਦਾ ਹਿੱਸਾ ਬਣ ਗਏ ਸਨ। ਮਤਲਬ ਕਹਿੰਦੇ ਜੋ ਸਾਨੂੰ ਰਿਲੀਜੀਅਸ ਸਿੱਖਿਆ, ਧਾਰਮਿਕ ਸਿੱਖਿਆ ਵੀ ਮਿਲ ਰਹੀ ਸੀ ਨਾ, ਉਹ ਵੀ ਇੱਦਾਂ ਦੀ ਸੀ ਕਿ ਜੋ ਅਜਿਹਾ ਡਰ ਹੈ ਵੀ ਇਸ ਵੀ ਰਾਖਸ਼ਾਂ ਤੋਂ ਅਤੇ ਇਹ ਇਹੋ ਜਿਹੇ ਰਸਤੇ ਦੇ ਡਰ ਸਾਡੇ ਮਨ ਵਿੱਚ ਬੈਠ ਗਿਆ ਸੀ, ਇਹ ਸਾਡਾ ਹਿੱਸਾ ਬਣ ਗਿਆ ਸੀ ਸੁਭਾਵਾਂ ਦਾ। ਸੁਭਾਵਾਂ ਦਾ ਮੀਨ ਸਾਡੀ ਨੇਚਰ ਦਾ ਹਿੱਸਾ ਬਣ ਗਿਆ ਸੀ। ਮੀਨਸ ਇੱਦਾਂ ਦੀ ਸਟੋਰੀਆਂ ਸੁਣਦੇ ਹੋਣੇ ਆ ਨਾ ਕਿ ਆਇਆ ਅਤੇ ਉੱਥੋਂ ਕਿਸੇ ਸੜਕ 'ਤੇ ਜਾ ਰਹੇ ਸੀ, ਉੱਥੇ ਰਾਖਸ਼ਸ ਨੇ ਹਮਲਾ ਕੀਤਾ ਅਤੇ ਖਾ ਲਿਆ, ਕਿਸ ਨੂੰ ਮਾਰ ਦਿੱਤਾ। ਤਾਂ ਕਰਕੇ ਨੈਚੁਰਲ ਤਰੀਕੇ ਨਾਲ ਇਹਨਾਂ ਦੀ ਲਾਈਫ ਦਾ ਇਹ ਹਿੱਸਾ ਬਣ ਗਿਆ ਸੀ। ਹਰ ਰੋਜ਼ ਸ਼ਾਮ ਨੂੰ ਅਸੀਂ ਘਰ ਸਿਆਣਿਆਂ ਕੋਲੋਂ, ਮਤਲਬ ਆਪਣੇ ਵੱਡਿਆਂ ਕੋਲੋਂ ਨਰਕ ਸੁਰਗ ਦੀਆਂ ਕਹਾਣੀਆਂ ਸੁਣਦੇ ਅਤੇ ਅਸੀਂ ਰੋਜ਼ ਸਵਰਗ ਅਤੇ ਨਰਕ ਦੀਆਂ ਕਹਾਣੀਆਂ ਸੁਣਦੇ ਸੀ। ਪੰਜਾਬੀ 'ਚ ਕੀ ਲਿਖਣਾ? ਸੁਰਗ। ਸੁਰਗ ਤਾਂ ਸਾਨੂੰ ਖੇਡ ਤੋਂ ਬਾਹਰ ਕਿਤੇ ਘੱਟ ਹੀ ਪ੍ਰਾਪਤ ਹੁੰਦਾ। ਮਤਲਬ ਹੁਣ ਬੱਚਿਆਂ ਨੂੰ ਸੁਰਗ ਕੀ ਲੱਗਦਾ ਹੈ? ਖੇ ਖੇਡਣਾ, ਠੀਕ ਹੈ, ਆਪਣੀ ਗੇਮਾਂ ਖੇਡਣਾ, ਉਹ ਬੱਚਿਆਂ ਦੇ ਕੀ ਬੱਚਿਆਂ ਦੇ ਲਈ ਕੀ ਹੁੰਦਾ? ਇੱਕ ਤਰ੍ਹਾਂ ਸਵਰਗ ਹੁੰਦਾ। ਪਰ ਨਰਕ ਤੇ ਹਰ ਥਾਂ ਖੁੱਲ੍ਹੇ ਗੱਫੇ ਮਿਲਦੇ ਹਨ। ਪਰ ਬਾਕੀ ਬਾਕੀ ਚੀਜ਼ਾਂ ਬੱਚਿਆਂ ਨੂੰ ਕੀ ਲੱਗਦੀਆਂ ਸੀ? ਨਰਕ। ਜਿਵੇਂ ਸਕੂਲ ਜਾਣਾ ਜਾਂ ਘਰ ਦਾ ਕੰਮ ਕਰਨਾ, ਉਹ ਬੱਚਿਆਂ ਨੂੰ ਕਿਹਦੇ ਵਾਂਗ ਲੱਗਦਾ? ਨਰਕ। ਗੱਫੇ ਮਤਲਬ ਜਿਵੇਂ ਭਰ ਭਰ ਕੇ ਗੱਫੇ ਮਿਲਦੇ ਆ ਨਾ, ਹੱਥ ਭਰ ਕੇ ਜਦੋਂ ਆਪਾਂ ਸਮਾਨ ਲੈਂਦੇ ਹਾਂ, ਉਹਨੂੰ ਗੱਫੇ ਕਹਿੰਦੇ ਆ। ਕਹਿੰਦੇ ਬਾਕੀ ਹਰ ਥਾਂ ਤਾਂ ਸਾਨੂੰ ਨਰਕ ਹੀ ਮਿਲਦਾ ਸੀਗਾ, ਪਰ ਸੁਰਗ ਸਾਨੂੰ ਕਿਹਦੇ ਵਿੱਚ ਮਿਲਦਾ ਸੀ? ਖੇਡਾਂ ਵਿੱਚ। ਸਭ ਤੋਂ ਵੱਡਾ ਨਰਕ ਮਦਰੱਸਾ ਸੀ ਅਤੇ ਜੇ ਮਦਰੱਸਾ ਯਾਨੀ ਕਿ ਸਕੂਲ ਸੀ, ਮੁਸਲਿਮ ਦੇ ਸਕੂਲ ਨੂੰ ਮਦਰੱਸਾ ਕਹਿੰਦੇ ਆ। ਹੁਣ ਇਹਨਾਂ ਨੂੰ ਜਿਹੜਾ ਸਕੂਲ ਸੀ ਨਾ ਆਪਣਾ, ਉਹ ਸਭ ਤੋਂ ਵੱਡਾ ਨਰਕ ਲੱਗਦਾ ਸੀ। ਉਸ ਤੋਂ ਕਿਸੇ ਦਿਨ ਛੁੱਟ ਜਾਂਦੇ ਤਾਂ ਖੇਤ ਰੋਟੀ ਦੇਣ ਜਾਣ ਜਾਣ ਦਾ ਨਰਕ ਪੇਸ਼ ਆ ਜਾਂਦਾ। ਵੀ ਸਭ ਤੋਂ ਵੱਡਾ ਨਰਕ ਇਹਨਾਂ ਨੂੰ ਲੱਗਦਾ ਸੀ ਸਕੂਲ, ਅਤੇ ਜੇ ਸਕੂਲ ਤੋਂ ਛੁੱਟ ਜਾਂਦੇ ਸੀ ਤਾਂ ਫਿਰ ਮੰਮੀ ਕਹਿੰਦੀ ਸੀ ਕਿ ਖੇਤ ਖੇਤ ਵਿੱਚ ਪਾਪਾ ਦੇ ਕਾਮੇ ਲਈ, ਆਪਣੇ ਪਿਤਾ ਜੀ ਦੇ ਕਾਮੇ ਲਈ ਰੋਟੀ ਦੇ ਕੇ ਆਓ, ਅਤੇ ਉਹ ਸੜਕ ਨੂੰ ਪਾਰ ਕਰਨਾ ਹੋਰ ਵੀ ਜ਼ਿਆਦਾ ਨਰਕ ਲੱਗਦਾ ਸੀ। ਗੱਲ ਦੀ ਸਾਡੇ ਗੱਲ ਕੀ, ਸਾਡੇ ਅਣਜਾਣੇ ਰਾਹ ਦੇ ਹਰ ਇੱਕ ਮੋੜ 'ਤੇ ਨਰਕ ਜਾਣੋ ਘਾਤ ਲਈ ਖਲੋਤਾ ਹੁੰਦਾ। ਖਬਰੇ ਇਸ ਸੜਕ ਦਾ ਭੈ ਸਾਗਰ ਲੰਘਣ ਕਰਕੇ ਸਾਨੂੰ ਖੇਤ ਜਾਣਾ ਨਰਕ ਲੱਗਦਾ ਸੀ। ਮਤਲਬ ਜਿਹੜਾ ਉਹ ਰਸਤਾ ਸੀ ਨਾ, ਉਹ ਪਾਰ ਕਰਨਾ ਹੀ ਇਹਨਾਂ ਨੂੰ, ਭੈ ਸਾਗਰ ਨੂੰ ਲੰਘਣਾ, ਮਤਲਬ ਉਸ ਰਸਤੇ ਨੂੰ ਪਾਰ ਕਰਨਾ ਇਹਨਾਂ ਨੂੰ ਨਰਕ ਦੇ ਵਾਂਗ ਲੱਗਦਾ ਸੀ। ਖੇਤ ਰੋ ਰੋਟੀ ਲੈ ਲੈ ਜਾਣ ਲੱਗੇ ਇਸ ਸੜਕ ਨੂੰ ਲੰਘਣਾ ਪੈਣ ਕਰਕੇ ਇਸ ਸਾਨੂੰ ਭੈ ਸਾਗਰ ਦਿਖਾਈ ਦਿੰਦਾ ਸੀ। ਮਤਲਬ ਇਹਨਾਂ ਨੂੰ ਸਿਰਫ ਉਹ ਰਸਤਾ ਜਿਹੜਾ ਪਾਰ ਕਰਨਾ ਹੈ, ਉਹ ਇੱਕ ਭੈ ਸਾਗਰ ਦੇ ਵਾਂਗ ਲੱਗਦਾ ਸੀ, ਨਰਕ ਵਾਂਗ ਲੱਗਦਾ ਸੀ। ਮੈਂ ਰੋਟੀ ਲੈ ਜਾ ਪਰ ਮਤਲਬ ਰੋਟੀ ਲੈ ਕੇ ਜਾਣਾ ਵਾਸ ਨਾਟ ਅ ਪ੍ਰੋਬਲਮ, ਉਸ ਸੜਕ ਨੂੰ ਪਾਰ ਕਰਨਾ ਬੜਾ ਮੁਸ਼ਕਿਲ ਕੰਮ ਸੀ। ਮੈਂ ਇਸ ਦੀ ਬਾਬਤ, ਇਸ ਦੇ ਬਾਰੇ ਯਕੀਨ ਨਾਲ ਕੁਝ ਨਹੀਂ ਕਹਿ ਸਕਦਾ। ਇਹ ਸਾਨੂੰ ਪਤਾ ਹੈ ਕਿ ਖੇਤ ਸੁਰਗ ਸੀ, ਮਤਲਬ ਖੇਤ ਖੇਤ ਜਿਹੜੇ ਸੀ ਉਹ ਸੁਰਗ ਸੀ ਤੇ ਰੋਟੀ ਲੈ ਕੇ ਜਾਣ ਦੀ ਖੇਚਲ ਨਰਕ। ਵੀ ਰੋਟੀ ਲੈ ਕੇ ਜਾਣ ਦੀ ਜਿਹੜੀ ਖੇਚਲ ਸੀ, ਜਿਹੜੀ ਰੋਟੀ ਲੈ ਕੇ ਜਾਣ ਦੀ ਜਿਹੜੀ ਖੇਚਲ ਨੂੰ ਕੀ ਕਹਿੰਦੇ ਆ, ਟਰਬਲ ਸੀ, ਉਹ ਨਰਕ ਦੇ ਸਮਾਨ ਸੀ, ਪਰ ਖੇਤ ਤਾਂ ਸੁਰਗ ਹੀ ਸੀ। ਤੇ ਇਹਨਾਂ ਨੂੰ ਸੁਰਗ ਕੀ ਕੀ ਲੱਗਦਾ ਸੀ ਆਪਣਾ? ਇੱਕ ਤਾਂ ਖੇਡਣਾ ਤੇ ਖੇਤ। ਅਤੇ ਉਹ ਜਰਨੈਲੀ ਸੜਕ ਵਿਚਕਾਰਲਾ ਭੈ ਸਾਗਰ। ਤੇ ਜਿਹੜੀ ਜਰਨੈਲੀ ਸਗਰ ਸੀ, ਉਹ ਜਰਨੈਲੀ ਸੜਕ ਸੀ, ਉਹ ਭੈ ਸਾਗਰ ਲੱਗਦਾ ਸੀ। ਭੈ ਹੁੰਦਾ ਡਰ, ਡਰ ਦਾ ਸਾਗਰ। ਸਿਆਲ ਦੇ ਦਿਨ ਸੀ। ਹੁਣ ਇੱਕ ਇੰਸੀਡੈਂਟ ਸੁਣਾ ਰਹੇ ਕਿ ਸਰਦੀਆਂ ਦੇ ਦਿਨ ਸੀ। ਅਸੀਂ ਦੋਵੇਂ ਭੈਣ ਭਰਾ ਦੁਪਹਿਰ ਦੀ ਰੋਟੀ ਲੈ ਕੇ ਖੇਤ ਨੂੰ ਚੱਲ ਪਏ। ਵੀ ਦੁਪਹਿਰ ਨੂੰ ਅਸੀਂ ਭੈਣ ਭਰਾ ਖੇ ਰੋਟੀ ਲੈ ਕੇ ਖੇਤ ਵੱਲ ਚੱਲੇ ਗਏ, ਚੱਲ ਪਏ। ਨਿੱਘੀ ਨਿੱਘੀ ਧੁੱਪ ਪੈ ਰਹੀ ਸੀ, ਮੀਨਸ ਧੁੱਪ ਧੁੱਪ ਵਾਲਾ ਦਿਨ ਸੀ ਤੇ ਉਸ ਦਿਨ ਧੁੱਪ ਦੀ ਗਰਮਾਹਟ ਚੰਗੀ ਲੱਗ ਰਹੀ ਸੀ। ਅਸੀਂ ਟੁਰੀ ਜਾਂਦੇ ਸੀ, ਜਾਣੋ ਸਿਆਲ ਦੀ ਧੁੱਪ ਵਿੱਚ ਨੀਂਦ ਦਾ ਨਿੱਘ ਲੈ ਰਹੇ ਸਾਂ। ਮਤਲਬ ਤੁਰਦੇ ਤੁਰਦੇ, ਜਿਵੇਂ ਦੁਪਹਿਰ ਦਾ ਟਾਈਮ ਹੈ ਤੇ ਬੱਚੇ ਨੀਂਦ ਨੀਂਦ ਵਿੱਚ ਤੁਰੀ ਜਾਂਦੇ ਸੀ, ਇੱਦਾਂ ਲੱਗ ਰਿਹਾ ਸੀ ਵੀ ਧੁੱਪ ਦਾ ਨਿੱਘ, ਧੁੱਪ ਦੀ ਵਾਰਮਥ ਫੀਲ ਹੋ ਰਹੀ ਹੈ। ਪਰ ਦਿਲ ਵਿੱਚ ਸੜਕ ਲੰਘਣ ਦਾ ਡਰ ਚੂਹੇ ਵਾਂਗ ਕੁਤਰ ਰਿਹਾ ਸੀ। ਪਰ ਦਿਲ ਵਿੱਚ ਉਹ ਸੜਕ ਨੂੰ ਲੰਘਣ ਨੂੰ ਲੰਘਦੇ ਹੋਏ ਡਰ ਵੀ ਲੱਗ ਰਿਹਾ ਸੀ। ਅਸੀਂ ਡਰ ਨੂੰ ਦਬਾਉਣ ਦਾ ਇੱਕ ਆਮ ਤਰੀਕਾ ਵਰਤਣਾ ਚਾਹਿਆ। ਮਤਲਬ ਆਮ ਤਰੀਕਾ ਅਸੀਂ ਵਰਤਣਾ ਮੀਨਸ ਯੂਜ਼ ਕਰਨਾ ਚਾਹਿਆ ਵੀ ਡਰ ਨਾ ਲੱਗੇ। ਭੈਣ ਮੈਨੂੰ ਇੱਕ ਕਹਾਣੀ ਸੁਣਾਉਣ ਲੱਗ ਪਈ। ਇੱਕ ਸੀ ਰਾਜਾ। ਮਤਲਬ ਹੁਣ ਡਰ ਨੂੰ ਭਜਾਉਣ ਲਈ ਵੀ ਸਾਡਾ ਧਿਆਨ ਇੱਧਰ ਉੱਧਰ ਹੋ ਜਾਏ, ਜਿਹੜੀ ਉਹਦੀ ਸਿਸਟਰ ਸੀ ਉਹ ਕਹਾਣੀ ਸੁਣਾਉਣ ਲੱਗ ਗਈ। ਇੱਕ ਸੀ ਰਾਜਾ, ਉਹਦੀ ਰਾਣੀ ਮਰ ਗਈ। ਮਰਨ ਲੱਗੇ ਰਾਣੀ ਤੇ ਰਾ ਨੇ ਰਾਜੇ ਨੂੰ ਕਿਹਾ, ਤੂੰ ਮੈਨੂੰ ਇੱਕ ਕਰਾਰ ਦੇ, ਮਤਲਬ ਤੂੰ ਮੇਰੇ ਨਾਲ ਇੱਕ ਪ੍ਰੋਮਿਸ ਕਰ, ਪੱਕਾ ਵਾਅਦਾ ਕਰ। ਰਾਜੇ ਨੇ ਪੁੱਛਿਆ, ਕੀ? ਮੈਂ ਕਹਾਣੀ ਵੱਲੋਂ ਧਿਆਨ ਮੋੜ ਕੇ ਪਿਛਾਂਹ ਪਿੰਡ ਵੱਲ ਨੂੰ ਦੇਖਿਆ ਕਿ ਕਿਤੇ ਕੋਈ ਆਦਮੀ ਸਾਡੇ ਰਾਹ ਜਾਣ ਵਾਲਾ ਆ ਰਿਹਾ ਹੋਵੇ। ਮਤਲਬ ਹੁਣ ਕਹਾਣੀ ਤੋਂ ਸਿਸਟਰ ਤਾਂ ਟਰਾਈ ਕਰ ਰਹੀ ਹੈ ਵੀ ਲੇਖਕ ਦਾ ਧਿਆਨ ਹੈ ਜਿਹੜਾ ਉਹ ਕਹਾਣੀ ਵੱਲ ਹੀ ਰਵੇ, ਪਰ ਜਿਹੜਾ ਮੁੰਡਾ ਹੈ ਉਹ ਮੁੜ ਮੁੜ ਕੇ ਪਿੱਛੇ ਦੇਖਦਾ ਪਿਆ ਕਿ ਸ਼ਾਇਦ ਕੋਈ ਪਿੰਡ ਦਾ ਮਿਲ ਬੰਦਾ ਮਿਲ ਜੇ ਜਿਹਦੇ ਨਾਲ ਇਹ ਸੜਕ ਅਸੀਂ ਪਾਰ ਕਰ ਲਈਏ। ਤੂੰ ਮੁੜਨਾ ਨਹੀਂ ਬੀਰ, ਭੈਣ ਨੇ ਮੇਰੇ ਮੋਢੇ ਨੂੰ ਹਲੂਣ ਕੇ ਆਖਿਆ। ਮਤਲਬ ਮੇਰੇ ਮੋਢੇ ਨੂੰ, ਮੇਰੇ ਸ਼ੋਲਡਰ ਨੂੰ ਹਲੂਣ ਕੇ ਮੀਨਸ ਹਿਲਾ ਕੇ ਆਖਿਆ ਕਿ ਤੂੰ ਮੁੜਨਾ ਨਹੀਂ, ਵੀ ਤੂੰ ਹਟਦਾ ਨਹੀਂ, ਬਾਰ-ਬਾਰ ਪਿੱਛੇ ਦੇਖੀ ਜਾਣਾ। ਬੀਰ, ਬੀਰ ਦਾ ਕੀ ਮਤਲਬ ਹੈ?
ਬੀਰ ਉਹਦਾ ਨਾਂ ਹੈ ਲੇਖਕ ਦਾ। ਹੁਣ ਇੱਥੇ ਲੇਖਕ ਦਾ ਨਾਂ ਕੀ ਹੈ? ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਤੇ ਉਹਨੂੰ ਹੁਣ ਬੀ ਬੀਰ, ਅੱਛਾ, ਵੀਰ ਨੂੰ ਕਹਿੰਦੇ ਆ ਵੀਰ, ਵੀਰ, ਵੀਰਾ ਕਹਿੰਦੇ ਨਾ ਆਪਾਂ ਉਹਨੂੰ, ਤਾਂ ਕਿਹਾ ਬੀਰ, ਵੀ ਬੀਰ ਤੂੰ ਮੁੜਨਾ ਨਹੀਂ, ਤੂੰ ਮੁੜ ਮੁੜ ਪਿੱਛੇ ਦੇਖੀ ਜਾਂਦਾ ਮੈਂ। ਨਹੀਂ ਮੈਂ ਮੁੜਦਾ, ਮੈਂ ਭਰਾਵਾਂ ਵਾਲੀ ਗੁਸਤਾਖੀ ਨਾਲ ਜਵਾਬ ਦਿੱਤਾ। ਹੁਣ ਕਿਉਂਕਿ ਜਿਵੇਂ ਭਰਾ ਹੈ, ਉਹ ਆਪਣੀ ਭੈਣਾਂ ਨਾਲ ਲੜਦੇ ਆ, ਉਵੇਂ ਉਹਨੇ ਕਿਹਾ, ਨਹੀਂ, ਮੈਂ ਨਹੀਂ ਮੁੜਦਾ, ਮੈਂ ਮੈਂ ਨਹੀਂ ਸੁਣਦਾ। ਉਹਨੇ ਕਿਹਾ, ਤੂੰ ਸੁਣਦਾ ਨਹੀਂ ਵੀਰ, ਵੀ ਤੂੰ ਮੇਰੀ ਕਹਾਣੀ ਨਹੀਂ ਸੁਣ ਰਿਹਾ, ਬਾਰ-ਬਾਰ ਪਿੱਛੇ ਦੇਖੀ ਜਾਣਾ। ਉਹ ਕਹਿੰਦਾ, ਨਾ, ਮੈਂ ਨਹੀਂ ਸੁਣਦਾ। ਅੱਛਾ, ਜਦ ਉਹ ਰਾਣੀ ਮਰਨ ਲੱਗੀ ਤਾਂ ਉਸ ਨੇ ਰਾਜੇ ਨੂੰ ਸੱਦ ਕੇ ਕਿਹਾ, ਤੂੰ ਮੇਰੇ ਨਾਲ ਕਰਾਰ ਕਰ, ਵੀ ਤੂੰ ਮੇਰਾ ਇੱਕ ਪ੍ਰੋਮਿਸ ਕਰ। ਰਾਜੇ ਨੇ ਪੁੱਛਿਆ, ਕੀ? ਰਾਣੀ ਨੇ ਕਿਹਾ, ਤੂੰ ਹੋਰ ਵਿਆਹ ਨਾ ਕਰਾਈਂ। ਸੱਚ, ਮੈਂ ਦੱਸਣਾ ਭੁੱਲ ਗਈ, ਰਾਣੀ ਦੇ ਦੋ ਪੁੱਤ ਤੇ ਇੱਕ ਧੀ ਵੀ ਸੀਗੇ। ਤੇ ਉਹ ਕਹਿੰਦੀ ਕਿ ਰਾਣੀ ਦੇ ਦੋ ਬੇਟੇ ਸੀ ਤੇ ਇੱਕ ਬੇਟੀ ਸੀਗੀ। ਤੇ ਜਦੋਂ ਉਹ ਰਾਣੀ ਮਰ ਮਰਦੀ ਪਈ ਸੀ ਤੇ ਉਹਨੇ ਰਾਜੇ ਨੂੰ ਕਿਹਾ ਕਿ ਤੂੰ ਮੇਰੇ ਨਾਲ ਇੱਕ ਪ੍ਰੋਮਿਸ ਕਰ, ਤੂੰ ਹੋਰ ਵਿਆਹ ਨਹੀਂ ਕਰਾਏਂਗਾ। ਸਾਨੂੰ ਰਾਜਾ ਤੇ ਰਾਣੀ ਆਪਣੇ ਮਾਂ ਪਿਓ ਵਰਗੇ ਹੀ ਭਾਸ ਭਾਸਦੇ ਸਨ, ਮਤਲਬ ਜਾਪਦੇ ਪਏ ਸੀ ਉਸ ਕਹਾਣੀ ਤੋਂ ਵੀ ਰਾਜਾ ਰਾਣੀ ਸਾਡੇ ਮੰਮੀ ਪਾਪਾ ਵਰਗੇ ਨੇ। ਜੇ ਸਾਡੀ ਮਾਂ ਮਰਨ ਲੱਗੇ ਤਾਂ ਸਾਡੇ ਪਿਓ ਨੂੰ ਵੀ ਇਹ ਵਚਨ ਦੇਣ ਲਈ ਆਖੇ, ਇਹ ਖਿਆਲ ਸਾਡੇ ਅਚੇਤ ਮਨ ਵਿੱਚ ਕੰਮ ਕਰ ਰਿਹਾ ਹੋਵੇਗਾ। ਮਤਲਬ ਸਾਡੇ ਅਨਕੌਂਸ਼ੀਅਸ ਮਾਈਂਡ ਵਿੱਚ, ਸਬਕੌਂਸ਼ੀਅਸ ਮਾਈਂਡ ਵਿੱਚ ਇਹੀ ਪ੍ਰਸ਼ਨ ਉੱਠ ਰਿਹਾ ਹੋਏਗਾ ਕਿ ਜੇ ਸਾਡੇ ਨਾਲ ਇੱਦਾਂ ਹੋਏ ਤਾਂ ਸ਼ਾਇਦ ਸਾਡੀ ਮੰਮੀ ਵੀ ਇੱਦਾਂ ਹੀ ਕਰੇ। ਮੈਨੂੰ ਉਹ ਧੀ ਆਪਣੇ ਭੈਣ ਲੱਗੀ ਤੇ ਉਸਦਾ ਪੁੱਤ ਆਪਣਾ ਆਪ। ਵੀ ਉਹ ਉਹ ਜਿਹੜਾ ਬੱਚੇ ਸੀਗੇ ਉਸ ਰਾਜਾ ਰਾਣੀ ਦੇ, ਉਹ ਆਪ ਆਪਣੇ ਵਾਂਗ ਲੱਗਦੇ ਪਏ ਸੀ। ਮੇਰੀ ਭੈਣ ਪਿੰਡ ਵੱਲ ਦੇਖ ਰਹੀ ਸੀ। ਸੁਣਾ ਗਾਹਾਂ, ਮੈਂ ਉਸ ਨੂੰ ਪਹਿਲੀ ਤਰ੍ਹਾਂ ਹੀ ਖਰਵੇਂ ਬੋਲ ਨਾਲ ਆਖਿਆ। ਖਰਵੇਂ ਹੁੰਦਾ ਬੜੇ ਔਖੇ ਜਾਂ ਬੜੇ ਰਫ ਜਦੋਂ ਆਪਾਂ ਵਰਡਸ ਯੂਜ਼ ਕਰਦੇ ਹਾਂ, ਠੀਕ ਹੈ, ਉਦੋਂ ਮਤਲਬ ਜਦੋਂ ਅਸੀਂ ਬੜੀ ਹਾਰਸ਼ ਲੈਂਗੁਏਜ ਯੂਜ਼ ਕਰਦੇ ਹਾਂ, ਉਹਨੂੰ ਕਹਿੰਦੇ ਆ ਖਰਵੇ ਬੋਲ। ਤੇ ਉਹਨੇ ਹੁਣ ਕੌਣ ਬੋਲਦਾ ਪਿਆ? ਭਰਾ ਬੋਲਦਾ ਪਿਆ, ਵੀਰ ਬੋਲਦਾ ਪਿਆ ਕਿ ਸੁਣਾ ਗਾਹਾਂ। ਗਾਹਾਂ ਮੀਨਸ ਅੱਗੇ ਸੁਣਾ ਕਹਾਣੀ। ਰਾਣੀ ਨੇ ਕਿਹਾ, ਬਈ ਮੇਰੇ ਪੁੱਤ ਤੇ ਧੀ ਨੂੰ ਮਤਰੇਈ ਦੁੱਖ ਦੇਵੇਗੀ। ਮਤਰੇਈ ਮਤਲਬ ਸਟੈਪ ਮੋਮ, ਵੀ ਜੇ ਤੁਸੀਂ ਵਿਆਹ ਕਰ ਲਓਗੇ ਤਾਂ ਜਿਹੜੀ ਨਵੀਂ ਇਹਨਾਂ ਦੀ ਮਾਂ ਬਣ ਕੇ ਆਏਗੀ, ਉਹ ਇਹਨਾਂ ਨੂੰ ਦੁੱਖ ਦੇਵੇਗੀ। ਭੈਣ ਨੇ ਹੋਰ ਵੀ ਮਿੱਠੀ ਤੇ ਹੋਰ ਵੀ ਤ੍ਰੀਮਤੀ ਬਣ ਕੇ ਦੱਸਿਆ। ਸੌਫਟ ਮਤਲਬ ਬੜੀ ਸੌਫਟ ਸਪੋਕਨ ਹੋ ਕੇ ਉਹ ਇਹ ਸੁਣਾ ਰਹੀ ਸੀ। ਇਸ ਲਈ ਉਸਨੇ ਰਾਜੇ ਤੋਂ ਇਹ ਕਰਾਰ ਮੰਗਿਆ। ਰਾਜੇ ਨੇ ਕਿਹਾ, ਚੰਗਾ, ਮੈਂ ਕਰਾਰ ਦਿੰਨਾ, ਠੀਕ ਹੈ, ਮੈਂ ਪ੍ਰੋਮਿਸ ਕਰਦਾ, ਮੈਂ ਹੋਰ ਵਿਆਹ ਨਹੀਂ ਕਰੂੰਗਾ। ਜਿਵੇਂ ਕਿਤੇ ਜੇ ਰਾਜਾ ਇਹ ਇਕਰਾਰ ਨਾ ਦਿੰਦਾ ਤਾਂ ਰਾਣੀ ਮਰਨ ਤੋਂ ਨਾ ਕਰ ਦਿੰਦੀ। ਹੂੰ ਤੇ ਮਤਲਬ ਜਿਵੇਂ ਕਿ ਜੇ ਰਾਜਾ ਪ੍ਰੋਮਿਸ ਨਾ ਦਿੰਦਾ ਤਾਂ ਰਾਣੀ ਸ਼ਾਇਦ ਨਾ ਮਰਦੀ, ਇੱਦਾਂ ਥੋੜ੍ਹੀ ਹੁੰਦਾ। ਤੇ ਮਤਲਬ ਇੱਦਾਂ ਉਹ ਸਟੋਰੀ ਸੁਣਾ ਰਹੀ ਹੈ ਭੈਣ। ਭਾਵੇਂ ਅਸੀਂ ਦੋਹਾਂ ਨੇ ਇਹ ਸੁਣਿਆ ਹੋਇਆ ਸੀ ਕਿ ਦਿਨੇ ਕਹਾਣੀਆਂ ਪਾਉਣ ਨਾਲ ਰਾਹੀ ਰਾਹ ਭੁੱਲ ਜਾਂਦੇ ਹਨ, ਅਸਾਂ ਇੱਕ ਦੂਜੇ ਨੂੰ ਇਹ ਚੇਤਾਵਨੀ ਨਾ ਕਰਵਾਈ ਤੇ ਇਸ ਸੂਝ ਨੂੰ ਆਪਣੇ ਦਿਲਾਂ ਤੇ ਵਿਚਾਰਾਂ 'ਤੇ ਅਸਰ ਨਾ ਕਰਨ ਦਿੱਤਾ। ਮਤਲਬ ਉਹ ਕਹਿ ਰਹੇ ਕਿ ਅਸੀਂ ਸੁਣਿਆ ਹੋਇਆ ਕਿ ਜਦੋਂ ਲੋਕੀ ਆਪਣੀ ਗੱਲਾਂ ਵਿੱਚ ਮਸਰੂਫ ਹੁੰਦੇ ਆ, ਕਹਾਣੀਆਂ ਸੁਣਦੇ ਸੁਣਦੇ ਨਾ, ਕਈ ਵਾਰੀ ਉਹ ਰਸਤਾ ਭੁੱਲ ਜਾਂਦੇ ਹਨ, ਪਰ ਅਸੀਂ ਇੱਕ ਦੂਜੇ ਨੂੰ ਇਹ ਵਾਰਨਿੰਗ ਨਾ ਕਰਵਾਈ, ਇੱਕ ਦੂਜੇ ਨੂੰ ਇਹ ਵਾਰਨਿੰਗ ਨਹੀਂ ਦਿੱਤੀ। ਇਹ ਸੂਝ ਨੂੰ ਆਪਣੇ ਦਿਲਾਂ ਦੇ ਵਿਚਾਰਾਂ 'ਤੇ ਅਸਰ ਨਾ ਕਰਨ ਦਿੱਤਾ, ਪਰ ਅਸੀਂ ਆਪਣੇ ਮਨ ਵਿੱਚ ਹੀ ਇਸ ਖਿਆਲ ਨੂੰ ਰੱਖਿਆ, ਕਿਉਂਕਿ ਇਹਨਾਂ ਦਾ ਮੇਨ ਮੋਟਿਵ ਸੀ ਉਸ ਸੜਕ ਨੂੰ ਪਾਰ ਕਰਨਾ। ਪਰ ਰਾਜੇ ਨੇ ਝੱਟ ਹੀ ਦੂਜਾ ਵਿਆਹ ਕਰਵਾ ਲਿਆ। ਹੂੰ। ਪਿਛਲੇ ਮੋੜ 'ਤੇ ਸਾਨੂੰ ਇੱਕ ਆਦਮੀ ਆਉਂਦਾ ਦਿਸਿਆ। ਅਸਾਂ ਸੁੱਖ ਦਾ ਸਾਹ ਭਰਿਆ ਤੇ ਉਸ ਨੂੰ ਨਾਲ ਰਲਾਉਣ ਲਈ ਖਲੋ ਗਏ। ਹੁਣ ਕਹਿੰਦੇ ਪਿਛਲੇ ਮੋੜ 'ਤੇ ਸਾਨੂੰ ਲੱਗਿਆ ਕਿ ਇੱਕ ਆਦਮੀ ਆ ਰਿਹਾ ਹੈ ਤੇ ਸਾਨੂੰ ਸੁੱਖ ਦਾ ਸਾਹ, ਮਤਲਬ ਅਸੀਂ ਥੋੜ੍ਹਾ ਜਿਹਾ ਖੁਸ਼ ਹੋ ਗਏ ਤੇ ਅਸੀਂ ਉਸਨੂੰ ਆਪਣੇ ਨਾਲ, ਵੀ ਸ਼ਾਇਦ ਉਹ ਸਾਡੇ ਤੱਕ ਆ ਜਾਊਗਾ ਤੇ ਅਸੀਂ ਨਾਲ ਨਾਲ ਰਲ ਰਲ ਕੇ ਚਲੇ ਜਾਵਾਂਗੇ, ਤੇ ਅਸੀਂ ਉੱਥੇ ਵੇਟ ਕਰਨ ਲੱਗ ਗਏ। ਖਲੋ ਗਏ ਮੀਨਸ ਅਸੀਂ ਰੁਕ ਗਏ। ਸਾਡੀ ਬਾਤ ਵੀ ਖਲੋ ਗਈ, ਮਤਲਬ ਜੋ ਅਸੀਂ ਗੱਲਾਂ ਕਰ ਰਹੇ ਸੀ ਉਹ ਵੀ ਰੁਕ ਗਈ। ਪਰ ਉਹ ਆਦਮੀ ਕਿਸੇ ਹੋਰ ਪਾਸੇ ਨੂੰ ਜਾ ਰਿਹਾ ਸੀ ਤੇ ਸਾਡੇ ਵੱਲ ਨਾ ਮੁੜਿਆ। ਪਰ ਇਹਨਾਂ ਵੱਲ ਆਇਆ ਹੀ ਨਹੀਂ ਉਹ ਆਦਮੀ, ਉਹ ਕਿਸੇ ਹੋਰ ਜਗ੍ਹਾ ਜਾ ਰਿਹਾ ਸੀ। ਜਿਸ ਮੰਤਵ ਨੂੰ ਪੂਰਾ ਕਰਨ ਲਈ ਇਹ ਬਾਤ ਦਾ ਪਖੰਡ ਰਚਿਆ ਸੀ, ਮਤਲਬ ਜਿਸ ਮੰਤਵ ਨੂੰ, ਬਈ ਜੋ ਚੀਜ਼ ਅਸੀਂ ਪੂਰਾ ਕਰਨਾ ਚਾਹੁੰਦੇ ਸੀ, ਮੰਤਵ ਕੀ ਸੀ ਉਹਨਾਂ ਦਾ, ਮੇਨ ਮੋਟਿਵ ਕੀ ਸੀ? ਸੜਕ ਨੂੰ ਪਾਰ ਕਰਨਾ, ਔਰ ਉਸ ਲਈ ਇਹ ਪੂਰੀ ਕਹਾਣੀ ਸ਼ੁਰੂ ਕੀਤੀ ਸੀ। ਇਹ ਬਾਤ ਦਾ ਮਤਲਬ ਹੈ ਕਹਾਣੀ ਦਾ ਪਖੰਡ, ਇਹ ਪਾਣੀ ਕਹਾਣੀ ਦਾ ਨਾਟਕ ਰਚਿਆ ਸੀ, ਉਹ ਪੂਰਾ ਨਾ ਹੋ ਸਕਿਆ, ਵੀ ਨਾ ਤਾਂ ਉਹ ਕਹਾਣੀ ਪੂਰੀ ਹੋ ਸਕੀ, ਨਾ ਉਹ ਬੰਦਾ ਇਹਨਾਂ ਤੱਕ ਪਹੁੰਚਿਆ, ਉਹ ਕਿਤੇ ਹੋਰ ਹੀ ਮੁੜ ਗਿਆ। ਸਾਡਾ ਖਿਆਲ ਸੀ ਕਿ ਬਾਤ ਦੇ ਰੁਝੇਵੇਂ ਵਿੱਚ, ਵੀ ਗੱਲਾਂ ਕਰਦੇ ਕਰਦੇ ਅਸੀਂ ਬਿਜ਼ੀ ਹੋਵਾਂਗੇ ਤੇ ਇਸੇ ਵਿੱਚ ਅਚੇਤ ਹੀ ਸੜਕ ਪਾਰ ਹੋ ਜਾਏਗੀ, ਵੀ ਅਨਕੌਂਸ਼ੀਅਸਲੀ ਫਟਾਫਟ ਗੱਲਾਂ ਕਰਦੇ ਕਰਦੇ ਸੜਕ ਪਾਰ ਹੋ ਜਾਏਗੀ ਤੇ ਸਾਨੂੰ ਪਤਾ ਵੀ ਨਹੀਂ ਲੱਗੇਗਾ। ਪਰ ਹੁਣ ਜਦ ਸੜਕ ਘੁਮਾਊ ਕੁ ਦੂਰ ਰਹਿ ਗਈ, ਮਤਲਬ ਹੁਣ ਜਦ ਸੜਕ ਘੁਮਾਊ ਕੁ ਦੂਰ, ਮਤਲਬ ਉਹੀ ਇੱਕ ਡਿਸਟੈਂਸ ਦੀ ਯੂਨਿਟ ਹੈ ਵੀ ਲੌਂਗ ਟਰਨ ਆਉਂਦਾ ਸ਼ਾਇਦ, ਓਨੀ ਕੁ ਸੜਕ ਜਦੋਂ ਰਹਿ ਗਈ ਤਾਂ ਸਾਡੀ ਕਹਾਣੀ ਵੀ ਠਠੰਬਰ ਕੇ ਖਲੋ ਗਈ, ਮੀਨਸ ਡਰ ਗਈ, ਸਾਡੀ ਕਹਾਣੀ ਵੀ ਡਰ ਕੇ ਰੁਕ ਗਈ। ਮੇਨ ਮੋਟਿਵ ਕਹਾਣੀ ਦਾ ਇਹੀ ਸੀਗਾ ਕਿ ਸੜਕ ਪਾਰ ਹੋ ਜਾਏਗੀ, ਪਰ ਫਿਰ ਕਹਾਣੀ ਵੀ ਉੱਥੇ ਰੁਕ ਗਈ ਜਦੋਂ ਹੁਣ ਕਿੰਨਾ ਰਸਤਾ ਰਹਿ ਗਿਆ? ਘੁਮਾਊ ਕੁ ਦੂਰ ਦਾ ਦੂਰੀ ਦਾ ਰਸਤਾ ਰਹਿ ਗਿਆ। ਅਸੀਂ ਦੋਵੇਂ ਸਹਿਮ ਕੇ ਖਲੋ ਗਏ। ਸਹਿਮ ਮਤਲਬ ਡਰ ਕੇ ਰੁਕ ਗਏ। ਦਸ ਵੀਹ ਕਦਮ ਹੋਰ ਪੁੱਟੇ ਤਾਂ ਸਾਡਾ ਡਰ ਹੋਰ ਵੱਧ ਗਿਆ। ਦਸ ਵੀਹ ਕਦਮ ਜਦੋਂ ਹੋਰ ਪੁੱਟੇ, ਜਦੋਂ ਅਸੀਂ ਹੋਰ ਟੈਨ ਟੂ ਟਵੈਂਟੀ ਸਟੈਪਸ ਹੋਰ ਡਿਸਟੈਂਸ ਕਵਰ ਕੀਤਾ ਤੇ ਸਾਨੂੰ ਹੋਰ ਡਰ ਲੱਗਣ ਲੱਗ ਪਿਆ। ਸੜਕ ਵਿੱਚ ਇੱਕ ਪਾਸੇ ਇੱਕ ਕਾਲੇ ਸੂਫ ਦੀ ਵਾਸਕਟ, ਸੂਫ ਹੁੰਦਾ ਹੈ ਕਾਲਾ ਕੱਪੜਾ, fabric type type of fabric ਹੁੰਦਾ, ਵਾਸਕਟ ਹੁੰਦਾ ਸਲੀਵਲੈਸ ਜੈਕਟ, ਤੇ ਪਠਾਣਾ ਵਰਗੀ ਖੁੱਲੀ ਸਲਵਾਰ ਵਾਲਾ ਆਦਮੀ ਲੰਮਾ ਪਿਆ ਹੋਇਆ ਸੀ। ਤੇ ਹੁਣ ਕੀ ਲੱਗ ਰਿਹਾ ਕਿ ਇਹਨਾਂ ਨੂੰ ਲੱਗ ਰਿਹਾ ਅੱਗੇ ਇੱਕ ਬੰਦਾ ਹੈ ਜਿਹਨੇ ਸੂਫ ਦੇ ਕਾਲੇ ਕੱਪੜੇ ਦੀ ਵਾਸਕਟ ਪਾਈ ਹੋਈ ਹੈ, ਦੇਖੋ ਬਲੈਕ ਜੈਕਟ ਪਾਈ ਹੋਈ ਹੈ ਤੇ ਪਠਾਣਾ ਵਰਗੀ ਸਲਵਾਰ ਪਾਈ ਹੋਈ ਹੈ, ਤੇ ਉਹ ਪੇੜ ਦੇ ਥੱਲੇ, ਮਤਲਬ ਇੱਕ ਰੁੱਖ ਦੇ ਥੱਲੇ ਲੰਮਾ ਪਿਆ ਹੋਇਆ ਸੀ। ਉਹ ਦੇਖ ਬੀਬੀ, ਰਾਸ਼ਾ ਪਿਆ।
ਮਤਲਬ ਹੁਣ ਉਹ ਕਹਿ ਰਿਹਾ ਮੁੰਡਾ ਜਿਹੜਾ ਭਰਾ ਹੈ, ਉਹ ਕਹਿ ਰਿਹਾ ਕਿ ਉਹ ਦੇਖੋ ਰਾਸ਼ਾ ਪਿਆ, ਰਾਸ਼ਾ ਮਤਲਬ ਇੱਕ ਰਾਸ਼ ਰਾਖਸ਼ਸ ਲੇਟਿਆ ਹੋਇਆ। ਉਹ ਆਦਮੀ ਨੇ ਪਾਸਾ ਪਰਤਿਆ, ਹੁਣ ਉਹਨੇ ਸਾਈਡ ਚੇਂਜ ਕੀਤੀ। ਇਹ ਤਾਂ ਹਿਲਦਾ ਹੈ, ਜਾਗਦਾ ਹੈ, ਮੇਰੀ ਭੈਣ ਨੇ ਸਹਿਮ ਕੇ ਆਖਿਆ। ਡਰ ਕੇ ਮੇਰੀ ਭੈਣ ਕਹਿਣ ਲੱਗੀ, ਓਏ ਹੋਏ, ਇਹ ਰਾਖਸ਼ਸ ਤਾਂ ਜ਼ਿੰਦਾ ਹੈ, ਇਹ ਤਾਂ ਹਿਲਦਾ ਪਿਆ, ਇਹ ਤਾਂ ਜਾਗਦਾ ਪਿਆ, ਹੁਣ ਕੀ ਕਰੀਏ? ਇਹ ਆਪਾਂ ਨੂੰ ਫੜ ਲਊ, ਇਹ ਤਾਂ ਸਾਨੂੰ ਫੜ ਲਏਗਾ। ਹੋਰ ਕੀ, ਇਸ ਉਸ ਨੇ ਜਵਾਬ ਦਿੱਤਾ। ਅਸੀਂ ਰਾਤ ਨੂੰ ਘਰੋਂ ਬਾਹਰ ਤਾਂ ਘੱਟ ਹੀ ਕਦੀ ਨਿਕਲੇ ਸਾਂ, ਪਰ ਇਹ ਸੁਣਿਆ ਹੋਇਆ ਸੀ ਕਿ ਜੇ ਡਰ ਲੱਗੇ ਤਾਂ ਵਾਹਿਗੁਰੂ ਦਾ ਨਾਂ ਲੈਣਾ ਚਾਹੀਦਾ ਹੈ, ਫਿਰ ਡਰ ਹਟ ਜਾਂਦਾ ਹੈ। ਆਪਾਂ ਵੀ ਵਾਹਿਗੁਰੂ ਵਾਹਿਗੁਰੂ ਕਰੀਏ। ਹੁਣ ਉਹ ਆਪਸ 'ਚ ਸੋਚ ਰਹੇ ਹੈ ਕਿ ਇਹ ਸੋਚ ਸੁਣਿਆ ਹੋਇਆ ਸੀ ਕਿ ਜੇ ਵਾਹਿਗੁਰੂ ਜੀ ਦਾ ਨਾਂ ਲਓ ਤਾਂ ਡਰ ਨਹੀਂ ਲੱਗਦਾ, ਤੇ ਇਹਨਾਂ ਨੇ ਕਿਹਾ ਕਿ ਅਸੀਂ ਵੀ ਵਾਹਿਗੁਰੂ ਵਾਹਿਗੁਰੂ ਕਰਾਂਗੇ। ਵਾਹਿਗੁਰਾ ਤੋਂ ਵਾਹਿਗੁਰੂ ਤੋਂ ਤਾਂ ਭੂਤ ਪ੍ਰੇਤ ਵੀ ਡਰਦੇ ਨੇ, ਆਦਮੀ ਨਹੀਂ। ਵੀ ਉਹ ਕਹਿੰਦੇ ਜਿਹੜੇ ਵਾਹਿਗੁਰੂ ਨੇ, ਭਗਵਾਨ ਤੋਂ ਤਾਂ ਭੂਤ ਪ੍ਰੇਤ ਡਰਦੇ ਨੇ, ਜੇ ਆਦਮੀ ਹੋਣ ਉਹ ਥੋੜ੍ਹੀ ਡਰਦੇ ਹਨ, ਮੇਰੀ ਭੈਣ ਨੇ ਕਿਹਾ। ਮੈਂ ਮੰਨ ਗਿਆ। ਸੜਕ ਵਿੱਚ ਪਿਆ ਰਾਸ਼ਾ ਤਾਂ ਆਦਮੀ ਸੀ, ਵੀ ਉਹ ਤਾਂ ਇੱਕ ਆਦਮੀ ਸੀਗਾ, ਉਹ ਰੱਬ ਤੋਂ ਕਦ ਡਰਨ ਲੱਗਾ ਸੀ? ਤਾਂ ਫੇਰ ਹੁਣ ਕੀ ਕਰੀਏ? ਅਸੀਂ ਪੰਜ ਸੱਤ ਮਿੰਟ ਸਹਿਮ ਕੇ ਖਲੋਤੇ ਰਹੇ, ਡਰ ਕੇ ਅਸੀਂ ਖੜ੍ਹੇ ਰਹੇ। ਹਾਲੇ ਵੀ ਸਾਡੇ ਦਿਲਾਂ ਵਿੱਚ ਆਸ ਸੀ ਕਿ ਕੋਈ ਆਦਮੀ ਇਸ ਰਾਸ਼ੇ ਨੂੰ ਡਰਾਉਣ ਵਾਲਾ ਸਾਡੇ ਨਾਲ ਆ ਮਿਲੇਗਾ। ਮਤਲਬ ਹਲੇ ਵੀ ਇਹਨਾਂ ਨੂੰ ਸੀਗਾ ਕਿ ਸਾਨੂੰ ਕੋਈ ਪਿੰਡ ਦਾ ਕੋਈ ਸਿਆਣਾ ਬੰਦਾ, ਕੋਈ ਵੱਡੀ ਉਮਰ ਦਾ ਬੰਦਾ ਮਿਲ ਜਾਏਗਾ ਅਤੇ ਇਹਨੂੰ ਡਰਾ ਕੇ ਭਜਾ ਦੇਗਾ, ਪਰ ਇਹ ਆਸ ਪੂਰੀ ਹੁੰਦੀ ਨਾ ਦਿਸੀ, ਪਰ ਕੋਈ ਬੰਦਾ ਨੇ ਨੇੜੇ ਆਉਂਦਾ ਨਜ਼ਰ ਨਹੀਂ ਦਿਖਦਾ ਪਿਆ ਸੀ। ਅਸੀਂ ਇੱਕ ਦੂਸਰੇ ਦੇ ਮੂੰਹ ਵੱਲ ਤੱਕਦੇ ਰਹੇ, ਪਰ ਅਜਿਹੇ ਸਮੇਂ ਅਸੀਂ ਉਸ ਵੇਲੇ ਇੱਕ ਦੂਸਰੇ ਦੇ ਚਿਹਰਿਆਂ ਵਿੱਚ ਕੀ ਲੱਭ ਸਕਦੇ ਸਾਂ? ਸਾਡਾ ਭਲਪਣ, ਮਤਲਬ ਸਾਡੀ ਇਨੋਸੈਂਸ, ਸਾਡੀ ਏਕਤਾ, ਸਾਡੀ ਯੂਨਿਟੀ ਬੇਕਰਾਰ ਹੋਏ ਖਲੋਤੇ ਸਨ। ਮਤਲਬ ਹੁਣ ਸਾਡਾ ਇੱਥੇ ਸਾਡਾ ਭੋਲਾਪਣ ਅਤੇ ਸਾਡੀ ਏਕਤਾ ਜਿਹੜੀ ਹੈ ਬੇਕਰਾਰ ਹੋਏ ਖੜ੍ਹੀ ਹੋਈ ਸੀ, ਮਤਲਬ ਹੈਲਪਲੈਸ ਸੀਗੇ ਅਸੀਂ। ਕੁਝ ਮਿੰਟਾਂ ਬਾਅਦ ਮੇਰਾ ਰੋਣ ਨਿਕਲ ਗਿਆ, ਮਤਲਬ ਜਿਹੜਾ ਲੇਖਕ ਹੈ ਉਹ ਰੋਣ ਲੱਗ ਪਿਆ। ਮੇਰੀ ਭੈਣ ਨੇ ਪੱਲੇ ਨਾਲ ਮੇਰੇ ਅੱਥਰੂ, ਮੇਰੇ ਮਤਲਬ ਆਂਸੂ ਪੂੰਝਦਿਆਂ ਆਖਿਆ, ਪੱਲੇ ਨਾਲ ਮਤਲਬ ਆਪਣੀ ਜਿਵੇਂ ਚੁੰਨੀ ਦੀ ਇੱਕ ਸਾਈਡ ਹੁੰਦੀ ਹੈ, ਉਹਦੇ ਨਾਲ ਮੇਰੇ ਆਂਸੂ ਪੂੰਝੇ ਅਤੇ ਕਿਹਾ, ਨਾ ਵੀਰ, ਰੋ ਨਾ, ਕਿਉਂ ਐ ਆਪਾਂ ਇੱਥੇ ਖੜੋ ਖੜੋਤੇ ਹਾਂ, ਹੁਣ ਪਿੰਡੋਂ ਕੋਈ ਆ ਜਾਊ। ਰੋਨਾ ਕਿਉਂ ਹੈ? ਮਤਲਬ ਇਹ ਕਹਿ ਰਹੀ ਹੈ, ਨਾ ਵੀਰ, ਰੋਨਾ ਕਿਉਂ ਹੈ, ਆਪਾਂ ਇੱਥੇ ਖੜੋ ਖੜੋਨੇ ਹਾਂ, ਹੁਣੇ ਪਿੰਡੋਂ ਕੋਈ ਆ ਜਾਊ। ਵੀ ਅਸੀਂ ਇੱਥੇ ਖੜ੍ਹੇ ਹੁੰਦੇ ਹਾਂ, ਪਿੰਡੋਂ ਕੋਈ ਨਾ ਕੋਈ ਤਾਂ ਆ ਹੀ ਜਾਊਗਾ, ਸਾਨੂੰ ਮਿਲ ਜਾਏਗਾ ਅਤੇ ਉਹਦੇ ਨਾਲ ਅਸੀਂ ਇਹ ਸੜਕ ਪਾਰ ਕਰ ਲਵਾਂਗੇ। ਅਸਾਂ ਕੁਝ ਕਦਮ ਸੜਕ ਵੱਲ ਪੁੱਟੇ। ਹੁਣ ਉਹਨਾਂ ਨੇ ਫਿਰ ਕੁਝ ਕਦਮ ਅੱਗੇ ਪੁੱਟੇ ਸੜਕ ਵੱਲ।
ਫਿਰ ਖਲੋ ਗਏ ਤੇ ਫਿਰ ਉਹ ਹੀ ਪੰਜ ਕਦਮ ਮੁੜ ਆਏ। ਮਤਲਬ ਅੱਗੇ ਪੰਜ ਕਦਮ ਗਏ, ਫਿਰ ਡਰ ਦੇ ਮਾਰੇ ਫਿਰ ਪੰਜ ਕਦਮ ਪਿੱਛੇ ਆ ਗਏ। ਅੰਤ ਮੇਰੀ ਭੈਣ ਨੇ ਕੁਝ ਵਿਚਾਰ ਬਾਅਦ ਕਿਹਾ, ਕੁਝ ਸੋਚ ਕੇ ਕਿਹਾ, ਆਪਾਂ ਕਹਾਂਗੇ ਅਸੀਂ ਤਾਂ ਪੇਮੀ ਦੇ ਨਿਆਣੇ ਹਾਂ, ਸਾਨੂੰ ਨਾ ਫੜ। ਉਸ ਦੇ ਮੂੰਹ ਵਿੱਚੋਂ ਪੇਮੀ ਸ਼ਬਦ ਬੜਾ ਮਿੱਠਾ ਨਿਕਲਦਾ ਹੁੰਦਾ ਸੀ ਤੇ ਹੁਣ ਤਾਂ ਜਦ ਉਹ ਮੇਰੇ ਵੱਲ ਝੁਕ ਕੇ ਮੈਨੂੰ ਤੇ ਆਪਣੇ ਆਪ ਨੂੰ ਦਿਲਾਸਾ ਦੇ ਰਹੀ ਸੀ, ਉਹ ਖੁਦ ਪੇਮੀ ਬਣੀ ਹੋਈ ਸੀ। ਮਤਲਬ ਉਹਦੀ ਭੈਣ ਉਹਦੀ ਮਾਂ ਦੇ ਰੂਪ ਵਿੱਚ ਉਹਨੂੰ ਲੱਗਦੀ ਪਈ ਸੀ ਪੇਮੀ ਬਣ ਕੇ, ਕਿਉਂਕਿ ਜਿਹੜੀ ਭੈਣਾਂ ਹੁੰਦੀਆਂ ਨਾ, ਵੱਡੀਆਂ ਭੈਣਾਂ, ਉਹ ਇੱਕ ਤਰ੍ਹਾਂ ਮੰਮੀ, ਛੋਟੀ ਮੰਮੀ ਦੇ ਵਾਂਗ ਹੀ ਔਰਡਰ ਦਿੰਦੀਆਂ ਭਰਾਵਾਂ ਨੂੰ। ਤੇ ਉਹ ਕਹਿੰਦੀ ਕਿ ਜਿਵੇਂ ਉਹ ਮੁੰਡਾ ਕਹਿ ਰਿਹਾ, ਭਰਾ ਕਹਿ ਰਿਹਾ ਕਿ ਜਿਵੇਂ ਉਹ ਇਹ ਕਹਿ ਰਹੀ ਸੀ ਨਾ, ਮੈਨੂੰ ਇੱਦਾਂ ਲੱਗਿਆ ਕਿ ਉਹ ਆਪ ਹੀ ਪੇਮੀ ਬਣੀ ਹੋਈ ਹੈ, ਵੀ ਆਪ ਹੀ ਮੇਰੀ ਮੰਮੀ ਬਣੀ ਹੋਈ ਹੈ। ਮੇਰੇ ਦਿਲ ਨੂੰ ਢਾਰਸ ਬੱਝ ਗਈ, ਮਤਲਬ ਹੌਸਲਾ ਹੋ ਗਿਆ। ਰਾਜੇ ਨੂੰ ਜਦ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ ਨਿਆਣੇ ਹਾਂ, ਨਹੀਂ, ਰਾਸ਼ੇ ਨੂੰ ਜਦੋਂ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ, ਵੀ ਇਹ ਰਾਖਸ਼ ਜਿਹੜਾ ਹੈ, ਜਦੋਂ ਇਹਨੂੰ ਪਤਾ ਲੱਗੇਗਾ ਤਾਂ ਉਹ ਸਾਨੂੰ ਕੁਝ ਨਹੀਂ ਆਖੇਗਾ, ਨਹੀਂ ਪਕੜੇਗਾ। ਜਿਵੇਂ ਕੰਬਦਾ ਹਿਰਦਾ ਤੇ ਥਿੜਕਦੇ ਪੈਰ ਵਾਹਿਗੁਰੂ ਵਾਹਿਗੁਰੂ ਕਹਿੰਦੇ ਸ਼ਮਸ਼ਾਨ ਭੂਮੀ ਵਿੱਚੋਂ ਗੁਜ਼ਰ ਜਾਂਦੇ ਹਨ, ਉਵੇਂ ਹੀ ਅਸੀਂ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਹੋ ਗਏ। ਮਤਲਬ ਅਖੀਰ ਉਹਨਾਂ ਨੇ ਕਿੰਨੇ ਕਿਹਦਾ ਨਾਮ ਲੈ ਕੇ ਸੜਕ ਪਾਰ ਕੀਤੀ? ਆਪਣੀ ਮੰਮੀ ਦਾ। ਰਾਸ਼ਾ ਉਸ ਤਰ੍ਹਾਂ ਉੱਥੇ ਹੀ ਪਿਆ ਰਿਹਾ, ਤੇ ਜਿਹੜਾ ਰਾਖਸ਼ ਸੀਗਾ, ਜਿਹੜਾ ਉਹ ਬੰਦਾ ਸੀਗਾ ਜਿਨ੍ਹਾਂ ਨੂੰ ਜਿਹਨੂੰ ਇਹ ਰਾਖਸ਼ ਮੰਨ ਰਹੇ ਸੀ, ਉਹ ਉੱਥੇ ਹੀ ਪਿਆ ਰਿਹਾ। ਹੁਣ ਇਹਦੇ ਪਹਿਲਾਂ ਸ਼ਬਦ ਅਰਥ ਕਰ ਲੈਂਦੇ ਹਾਂ। ਬੀਰ ਦਾ ਮਤਲਬ ਹੁੰਦਾ ਹੈ ਵੀਰ। ਫੇਰ ਹੈ ਪਠੋਰੇ ਮਤਲਬ ਮੇਮਣੇ, ਲੇਲੇ ਜਾਂ ਛੇਲੇ। ਵਾਕੁਰ ਮਤਲਬ ਵਾਂਗ, ਉਹਨਾਂ ਦੇ ਵਾਂਗ, ਜਿਵੇਂ ਪਠੋਰੇ ਵਾਕੁਰ ਮਤਲਬ ਪਠੋਰਿਆਂ ਦੀ ਤਰ੍ਹਾਂ। ਭੈ ਸਾਗਰ ਹੁੰਦਾ ਭਵ ਸਾਗਰ ਜਾਂ ਸੰਸਾਰ। ਮਦਰਸਾ ਹੁੰਦਾ ਹੈ ਸਕੂਲ ਜਾਂ ਪਾਠਸ਼ਾਲਾ। ਕਰਾਰ ਹੁੰਦਾ ਹੈ ਇਕਰਾਰ, ਪ੍ਰਣ ਲੈਣਾ, ਪ੍ਰੋਮਿਸ ਕਰਨਾ ਜਾਂ ਵਚਨ ਦੇਣਾ। ਠਠੰਬਰ ਕੇ ਯਾਨੀ ਢੌਰ ਭਰ ਹੋ ਕੇ ਜਾਂ ਡਰ ਕੇ, ਇਹ ਜ਼ਿਆਦਾ ਈਜ਼ੀ ਹੈ, ਠਠੰਬਰ ਕੇ ਯਾਨੀ ਡਰ ਕੇ। ਘੁਮਾਊ ਕੁ ਯਾਨੀ ਘੁਮਾਊ ਕੁ ਅੱਠ ਕਨਾਲ ਥਾਂ, ਅੱਠ ਕਨਾਲ, this is a unit of measurement. ਸੂਫ, ਸੂਫ ਹੁੰਦਾ ਹੈ ਕਾਲੇ ਰੰਗ ਦਾ ਕੱਪੜਾ। ਵਾਸਕਟ ਕੀ ਹੁੰਦੀ ਹੈ? ਫਤੂਹੀ ਮੀਨਸ ਕੋਟੀ, ਯਾਨੀ ਬਿਨਾਂ ਬਾਹਾਂ ਤੋਂ ਜੈਕਟ ਜਿਹੜੀ ਹੁੰਦੀ ਹੈ। ਭਲਪਣ ਮੀਨਸ ਭਲਾਈ ਜਾਂ ਭਲ ਮਾਨਸੀ, ਮਤਲਬ ਭਲਾ ਭਲਾ ਕਰਨਾ ਕਿਸ ਨਾਲ ਜਾਂ ਭੋਲਾਪਨ ਹੋਣਾ। ਬੇਕਰਾਰ ਯਾਨੀ ਬੇਚੈਨ ਹੋਣਾ। ਢਾਰਸ ਮਤਲਬ ਦਿਲਾਸਾ ਮਿਲਣਾ। ਠੀਕ ਹੈ ਜੀ। ਹੁਣ ਇਹਦੇ ਸ਼ਬਦ ਅਰਥ ਦੇਖ ਲੈਂਦੇ, ਉਹ ਸੌਰੀ, ਉਹ ਦੇਖ ਲੈਂਦੇ ਹਾਂ ਕੁਐਸਚਨ ਆਨਸਰਸ। ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਅਤੇ ਕਿਉਂ? ਤੇ ਲੇਖਕ ਅਤੇ ਉਸਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ ਡਰਾਉਣੀ ਜਰਨੈਲੀ ਸੜਕ ਪਾਰ ਕਰਕੇ ਆਪਣੇ ਬਾਪੂ ਅਤੇ ਕਾਮੇ ਨੂੰ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀ। ਨੈਕਸਟ, ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਤੇ ਕਿਉਂ? ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੇ ਜਾਂਗਲੀ ਪਠਾ ਜਾਂਗਲੀ ਪਠਾਣਾਂ, ਰਾਸ਼ਿਆਂ ਅਤੇ ਹੋਰਨਾਂ ਪਰਦੇਸੀਆਂ ਦਾ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਡਰ ਆਉਂਦਾ ਰਹਿੰਦਾ ਸੀ। ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਤੇ ਕਿਹੜੀਆਂ ਨੂੰ ਸੁਰਗ ਆਖਦਾ ਹੈ? ਲੇਖਕ ਖੇਡ ਨੂੰ ਸੁਰਗ ਆਖਦਾ ਹੈ। ਸਭ ਤੋਂ ਵੱਡਾ ਨਰਕ ਸਕੂਲ ਸੀ। ਭਾਵੇਂ ਖੇਤ ਖੇਤ ਉਹਨਾਂ ਲਈ ਸੁਰਗ ਸੀ, ਪਰ ਖੇਤ ਰੋਟੀ ਦੇਣ ਜਾਣ ਦੀ ਖੇਚਲ ਉਹਨਾਂ ਲਈ ਨਰਕ ਵਿੱਚੋਂ ਦੀ ਖੇਚਲ ਨਰਕ ਦੇ ਸਮਾਨ ਸੀ। ਇੱਦਾਂ ਵੀ ਖੇ ਖੇਤ ਉਹਨਾਂ ਲਈ ਸੁਰਗ ਸੀ ਅਤੇ ਖੇਤ ਰੋਟੀ ਫੜਾਉਣ ਜਾਣ ਫੜਾਉਣ ਜਾਣ ਦੀ ਖੇਚਲ ਨਰਕ ਦੇ ਸਮਾਨ ਸੀ, ਇਹ ਲਿਖ ਸਕਦੇ ਹੋ। ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਸੋਚਿਆ? ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਭਜਾਉਣ ਲਈ ਪਹਿਲਾਂ ਕਹਾਣੀ ਸੁਣਾਉਣ ਅਤੇ ਫਿਰ ਵਾਹਿਗੁਰੂ ਦਾ ਨਾਂ ਦਾ ਸਹਾਰਾ ਲੈਣ ਦਾ ਤਰੀਕਾ ਸੋਚਿਆ। ਭੈਣ ਭਰਾ ਸੜਕ ਪਾਰ ਕਰਨ ਵਿੱਚ ਸਫਲ ਕਿਵੇਂ ਹੋਏ? ਭੈਣ ਭਰਾ ਨੇ ਕਿਵੇਂ ਸੜਕ ਪਾਰ ਕੀਤੀ? ਇਹ ਸੋਚ ਕੇ ਕਿ ਉਹ ਕੀ ਕਹਿਣਗੇ ਕਿ ਉਹ ਪੇਮੀ ਦੇ, ਉਵੇਂ ਹੀ ਅਸੀਂ ਪੇਮੀ ਦਾ ਨਾਂ ਲੈ ਕੇ, ਤੇ ਭੈਣ ਭਰਾ ਨੇ ਆਪਣੀ ਮਾਂ ਦਾ ਨਾਂ ਲੈ ਕੇ ਸੜਕ ਪਾਰ ਕੀਤੀ, ਸੜਕ ਪਾਰ ਕਰਨ ਵਿੱਚ ਸਫਲ ਹੋਏ। ਠੀਕ ਹੈ ਜੀ। ਹੁਣ ਵਾਕ ਬਣਾਓ। ਮੁਸ਼ਕਲ ਘਾਟੀ ਤੇ ਫੌਜ ਨੇ ਮੁਸ਼ਕਲ ਘਾਟੀ ਪਾਰ ਕੀਤੀ। ਸ਼ਰਨ ਤੇ ਰਾਜੂ ਰਾਜੇ ਦੀ ਸ਼ਰਨ ਵਿੱਚ ਰਹਿੰਦਾ ਹੈ। ਮੰਤਵ, ਮੇਰਾ ਮੰਤਵ, ਮੰਤਵ ਇੱਥੇ ਆਇਆ ਸੀ ਨਾ, ਮੰਤਵ ਹੁੰਦਾ ਮੋਟਿਵ। ਰਸਤਾ ਰਸਤਾ ਪਾਰ ਕਰਨ ਦੇ ਮੰਤਵ ਨਾਲ ਉਹਨਾਂ ਨੇ ਕਹਾਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਰੁਝੇਵੇਂ ਹੁੰਦਾ ਬਿਜ਼ੀ ਹੋਣਾ, ਤੇ ਅੱਜ ਕੱਲ੍ਹ ਸ਼ਹਿਰਾਂ ਦੇ ਲੋ ਲੋਕ ਰੁਝੇਵੇਂ ਹੁੰਦੇ ਹਨ ਜਾਂ ਰੁਝੇਵੇਂ ਰਹਿੰਦੇ ਹਨ। ਗੁਸਤਾਖੀ ਯਾਨੀ ਗਲਤੀ, ਤੇ ਰਾਜੂ ਤੋਂ ਕੱਲ੍ਹ ਸਕੂਲ ਵਿੱਚ ਗੁਸਤਾਖੀ ਹੋ ਗਈ ਜਾਂ ਜਮਾਤ ਵਿੱਚ ਗੁਸਤਾਖੀ ਹੋ ਗਈ। ਦਿਲਾਸਾ, ਮਾਤਾ ਜੀ ਨੇ ਮੈਨੂੰ ਦਿਲਾਸਾ ਦਿੱਤਾ, ਜਾਂ ਰੋ ਮੈਂ ਨੰਬਰ ਨਾ ਆਉਣ 'ਤੇ ਰਾਜੂ ਰੋ ਰਿਹਾ ਸੀ ਅਤੇ ਮਾਤਾ ਜੀ ਨੇ ਉਸਨੂੰ ਦਿਲਾਸਾ ਦਿੱਤਾ। ਠਠੰਬਰ ਕੇ ਹੁੰਦਾ ਡਰ ਕੇ, ਅਤੇ ਸ਼ੇਰ ਨੂੰ ਦੇਖ ਕੇ ਰਾਜੂ ਦਾ ਠਠੰਬਰ ਕੇ, ਸ਼ੇਰ ਨੂੰ ਵੇਖ ਕੇ ਰਾਜੂ ਦਾ ਠਠੰਬਰ ਕੇ ਰੋਣਾ ਨਿਕਲ ਗਿਆ। ਘਾਤ ਲਈ ਖਲੋਤਾ, ਘਾਤ ਲਾਈ ਖਲੋਤਾ ਮੀਨਸ, ਘਾਤ ਲਾਈ ਖਲੋਤਾ ਦਾ ਮਤਲਬ ਕੀ ਹੋਏਗਾ? Just a second. ਘਾਤ ਲਾਈ ਖਲੋਤਾ ਦਾ ਕੀ ਹੋ ਸਕਦਾ ਹੈ ਕਿ ਬਿੱਲੀ ਚੂਹੇ ਨੂੰ ਫੜਨ ਲਈ ਘਾਤ ਲਾਈ ਖਲੋਤੀ ਸੀ। ਦੇਖੋ, ਮੁਸ਼ਕਲ ਘਾਟੀ ਦੇ ਵਿੱਚ ਕੀ ਕਰ ਸਕਦੇ ਹਾਂ ਅਸੀਂ ਕਿ ਫੌਜ ਨੇ ਮੁਸ਼ਕਲ ਘਾਟੀ ਪਾਰ ਕੀਤੀ। ਸ਼ਰਨ, ਰਾਜੂ ਰਾਜੇ ਦੀ ਸ਼ਰਨ ਵਿੱਚ ਰਹਿੰਦਾ ਹੈ। ਮੰਤਵ ਦਾ ਤੁਸੀਂ ਲਿਖ ਸਕਦੇ ਹੋ ਕਿ ਕਵਿਤਾ ਦਾ ਮੰਤਵ ਮਨੋਰੰਜਨ ਕਰਨਾ ਹੁੰਦਾ ਹੈ, ਇਹ ਵੀ ਲਿਖ ਸਕਦੇ ਹੋ। ਰੁਝੇਵੇਂ, ਅੱਜ ਕੱਲ੍ਹ ਲੋਕਾਂ ਦੇ ਰੁਝੇਵੇਂ ਬਹੁਤ ਵੱਧ ਗਏ ਹਨ। ਗੁਸਤਾਖੀ, ਸਾਨੂੰ ਵੱਡਿਆਂ ਸਾਹਮਣੇ ਬੋਲਣ ਦੀ ਗੁਸਤਾਖੀ ਨਹੀਂ ਕਰਨੀ ਚਾਹੀਦੀ। ਦਿਲਾਸਾ, ਔਖੇ ਵੇਲੇ ਸਾਨੂੰ ਇੱਕ ਦੂਸਰੇ ਨੂੰ ਹੌਸਲਾ ਅਤੇ ਦਿਲਾਸਾ ਦੇਣਾ ਚਾਹੀਦਾ ਹੈ। ਠਠੰਬਰ ਕੇ ਯਾਨੀ ਡਰ ਕੇ, ਸ਼ੇਰ ਨੂੰ ਦੇਖ ਕੇ ਅਸੀਂ ਠਠੰਬਰ ਕੇ ਖੜ੍ਹੇ ਹੋ ਗਏ। ਘਾਤ ਲਾਈ ਖਲੋਤਾ, ਬਿੱਲੀ ਚੂਹੇ ਨੂੰ ਫੜਨ ਲਈ ਘਾਤ ਲਾਈ ਖਲੋਤੀ ਸੀ। ਠੀਕ ਹੈ, ਜਾਂ ਕੁੱਤਾ ਬਿੱਲੀ ਨੂੰ ਫੜਨ ਲਈ ਘਾਤ ਲਾਈ ਖਲੋਤਾ ਸੀ।